ਕੀ ਨਾਮ ਹੈ ਤੁਹਾਡਾ?
ਅੰਮ੍ਰਿਤਪਾਲ ਸਿੰਘ ਮੇਰਾ ਨਾਮ ਆ ਜੀ।
ਅੱਛਾ ਵੀਰ ਜੀ, ਕਾਹਦਾ ਐਗਜ਼ਾਮ ਦੇਣਾ ਹੈ ਤੁਸੀਂ?
ਐਸ ਬੀ I clerk the exam ਦੇਣਾ ਹੈਗਾ ਜੀ ਆਪਾਂ।
ਕਿੱਥੋਂ ਆਏ ਹੋ?
ਖੜਿਆਲ ਪਿੰਡ ਹੈ ਜੀ ਮੇਰਾ, ਸੁਨਾਮ ਦੇ ਲਾਗੇ।
ਜੀ, ਤੋਂ ਸਾਈਕਲ ਤੇ ਆ ਗਏ?
ਤੇ ਹਾਂਜੀ ਸਰ, ਸਾਈਕਲ ਤੇ ਹੈਗੀ ਜੀ।
ਅੱਛਾ, ਕੀ ਹੈ ਜੀ ਐਮਰਜੈਂਸੀ ਆ ਗਈ ਜਿਹੜਾ ਸਾਈਕਲ ਤੇ ਆਉਣਾ ਪੈ ਗਿਆ ਤੁਹਾਨੂੰ?
ਸਰ, ਪੇਪਰ ਦੇਣਾ ਜੀ, ਬਸ ਘਰ ਦੇ ਹਾਲਾਤ ਬਦਲਣੇ ਨੇ, ਇਸ ਕਰਕੇ ਸਾਈਕਲ ਤੇ ਆ ਗਏ ਜੀ ਆਪਾਂ।
ਹੂੰ।
ਆਪਣੇ ਕੋਲੇ ਸਾਈਕਲ ਸੀਗਾ ਇਸ ਟਾਈਮ, ਆਪਾਂ ਸਾਈਕਲ ਤੇ ਹੀ ਆ ਗਏ ਫਿਰ। ਆਪਦਾ ਸਾਧਨ ਬਹੁਤ ਵਧੀਆ ਰਹਿੰਦਾ ਹੈਗਾ ਜੀ।
ਅੱਛਾ ਅੱਛਾ ਯਾਰਾਂ, ਫਿਰ ਫੀਸ ਵਗੈਰਾ ਕਿਵੇਂ ਭਰੀ?
ਫੀਸ ਵਗੈਰਾ ਸਰ ਆਪਣਾ ਯਾਰਾਂ ਦੋਸਤਾਂ ਦੇ ਸਿਰ ਤੇ ਜੀ।
ਅੱਛਾ, ਫਿਰ ਉਹਨਾਂ ਤੋਂ ਤੁਸੀਂ ਸਾਧਨ ਨਹੀਂ ਮੰਗਿਆ ਜੀ? ਯਾਰ ਦੋਸਤ ਇੰਨੇ ਸਪੋਰਟਿਵ ਨੇ ਤੁਹਾਡੇ, ਤੁਸੀਂ ਮੋਟਰਸਾਈਕਲ ਜਾਂ ਕਾਰ ਲੈ ਲੈਂਦੇ ਉਹਨਾਂ ਤੋਂ।
ਸਰ, ਸਪੋਰਟਿਵ ਤਾਂ ਹੈਗੇ ਨੇ ਜੀ, ਉਹ ਦੇ ਵੀ ਦਿੰਦੇ ਮੈਨੂੰ, ਕਦੇ ਜਵਾਬ ਨਹੀਂ ਦਿੰਦੇ ਹੈਗੇ।
ਹੂੰ
ਪਰ ਸਰ, ਜੋ ਸਵਾਦ ਆਪਦੇ ਸਾਧਨ ਤੇ ਆਉਂਦਾ ਨਾ, ਉਹ ਨਹੀਂ ਆਉਣਾ ਸੀਗਾ ਜੀ।
ਹੂੰ
ਜੇ ਮੰਨ ਲਓ ਰੱਬ ਦੀ ਕਿਰਪਾ ਨਾਲ ਚਾਹਿਆ, ਆਪਾਂ ਸਾਈਕਲ, ਮੋਟਰਸਾਈਕਲ, ਗੱਡੀਆਂ ਸਭ ਕੁਝ ਲੈ ਲਾਂਗੇ ਜੀ।
ਹੂੰ ਬਿਲਕੁਲ। ਸੋ ਹੁਣ ਐਗਜ਼ਾਮ ਸ਼ੁਰੂ ਹੋ ਰਿਹਾ ਤੁਹਾਡਾ?
ਹਾਂਜੀ ਸਰ, ਰਿਪੋਰਟਿੰਗ ਟਾਈਮ ਲਾਈਨਾਂ ਲੱਗ ਰਹੀਆਂ ਨੇ ਜੀ, ਤੇ ਮੈਂ ਵੀ ਲਾਈਨ 'ਚ ਜਾ ਕੇ ਦੇਖ ਦਿਆਂਗੇ ਜੀ।
ਤਿਆਰੀ ਹੈਗੀ ਤੁਹਾਡੀ ਪੂਰੀ ਫੁੱਲ?
ਤਿਆਰੀ ਹੈਗੀ ਹੈ ਜੀ।
ਠੀਕ ਹੈ। ਸੋ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੀ ਨੌਜਵਾਨ ਯੂਥ ਨੂੰ ਜਿਹੜੀ ਆ ਆਲਸਪਣੇ ਦਾ ਸ਼ਿਕਾਰ ਹੋਈ ਪਈ ਹੈ?
ਸਰ, ਮੈਂ ਉਹਨਾਂ ਨੂੰ ਇਹੀ ਦੱਸ- ਉਹ ਦੇਣਾ ਚਾਹੁੰਦਾ ਗਾ ਵੀ ਜੇ ਜੇ ਆਪਾਂ ਨੇ ਘਰ ਦੇ ਹਾਲਾਤ ਚੇਂਜ ਕਰਨੇ ਨੇ, ਆਪਾਂ ਤਾਂ ਰਜਾਈਆਂ 'ਚ ਬਹਿ ਕੇ ਤਾਂ ਘਰ ਦੇ ਹਾਲਾਤ ਚੇਂਜ ਨਹੀਂ ਹੁੰਦੇ।
ਹਾਂ,
ਇਹਨਾਂ ਲਈ ਇਸ ਲਈ ਮਿਹਨਤ ਕਰਨੀ ਪਊਗੀ, ਆਪਦਾ ਚੰਗਾ ਭਵਿੱਖ ਬਣਾਉਣਾ ਪਊਗਾ ਜੀ।
ਠੰਡ ਨਹੀਂ ਮਹਿਸੂਸ ਹੋਈ? ਤੁਸੀਂ ਪੈਂਹਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਹੋ, ਠੰਡ?
ਠੰਡ ਨਹੀਂ ਸਰ, ਠੰਡ ਜਦੋਂ ਆਪਾਂ ਸਾਈਕਲ ਚਲਾਉਂਦੇ ਗਏ, ਸਰੀਰ ਦੇ ਅੰਦਰੋਂ ਗਰਮੈਸ਼ ਭਰਦੀ ਰਹਿੰਦੀ ਹੈਗੀ, ਇਸ ਕਰਕੇ ਠੰਡ ਆਪਾਂ ਨੂੰ ਲੱਗੀ ਵੀ, ਪਰ ਕਿਤੇ ਜਦੋਂ ਗੱਡੀਆਂ ਕ੍ਰਾਸ ਹੁੰਦੀਆਂ ਸੀ ਤਾਂ ਠੰਡੀ ਹਵਾ ਵੀ ਲੱਗਦੀ ਸੀਗੀ।
ਹਾਂ।
ਪਰ ਜਦੋਂ ਜੇ ਹੌਸਲਾ ਹੁੰਦਾ ਆਪਾਂ ਨੂੰ, ਜਨੂੰਨ, ਉਹਦੇ ਨਾਲ ਆਪਣੀ ਵਧੀਆ ਗੱਲਬਾਤ ਰਹੀ ਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।